ਬਾਈ, ਵਿਆਹਾਂ ਦੇ ਸੀਜ਼ਨ ਤਾਂ ਫਿਰ ਕੱਪੜਾ ਪੂਰਾ ਮਹਿੰਗਾ ਹੋਊਗਾ ਤੁਹਾਡੇ ਕੋਲ।
ਆਪਣੇ ਲਵੇ ਮਹਿੰਗਾ ਵੀਰੇ? ਆਪਣੇ ਲਵੇ ਮਹਿੰਗਾ ਨਹੀਂ ਹੁੰਦਾ ਬਾਈ। ਪਤਾ, ਬਹੁਤ ਸੋਹਣੇ, ਇੰਨੇ ਸਸਤੇ ਰੇਟਾਂ ਤੇ ਲਿਆਤੇ ਨੇ ਨਾ, ਤੂੰ ਸੋਚ ਨਹੀਂ ਸਕਦਾ। ਤੂੰ ਗੈਸ ਕਰ ਕੀ ਰੇਟ ਹੋ ਸਕਦਾ ਗਾ।
ਮੇਰੇ ਹਿਸਾਬ ਨਾਲ ਤਾਂ ਹੋਊਗਾ 5-6 ਹਜ਼ਾਰ ਦਾ।
ਨਾ, ਹੋਰ ਥੱਲੇ ਆ ਜਾ।
4500?
ਨਾ, ਹੋਰ ਆ ਜਾ ਥੱਲੇ।
4000?
ਹੋਰ ਆ ਜਾ ਥੱਲੇ।
ਫਿਰ ਤੂੰ ਹੀ ਦੱਸ ਦੇ ਬਾਈ, ਕੀ ਰੇਟ ਦਓਗੇ?
2500 ਦੇ ਦੋ ਦੇ ਦਈਏ?
ਦੇ ਦਿਓ ਫਿਰ।
2500 ਦੇ ਦੋ ਵੀਰੇ, ਚੱਕੋ। ਆਪਾਂ ਇਹ ਆਫਰ ਲਾਣੀ ਹੈ ਸਿਰਫ 2500 ਦੇ ਦੋ ਸੂਟ, ਬਰੇਲੀ ਦੇ ਸੂਟ ਨੇਗੇ, ਬਹੁਤ ਸੋਹਣੀ ਕੁਆਲਿਟੀ ਹੈਗੀ।
ਬਾਈ, ਫਿਰ ਖੋਲ੍ਹ ਕੇ ਤਾਂ ਦਿਖਾਓ।
ਖੋਲ੍ਹ ਕੇ? ਖੋਲ੍ਹ ਕੇ ਦਿਖਾ ਦਿੰਦੇ ਆ ਪੂਰਾ ਸੂਟ। ਆ ਦੇਖ, ਆਪਾਂ ਇੱਕ ਸੂਟ ਤੈਨੂੰ ਆ ਦੇ, ਚੈੱਕ ਕਰ। ਮੈਂ ਸੋਨੇ ਦੀਆਂ ਤਾਰੀਂ ਲਾਈਆਂ ਹੋਈਆਂ ਨੇਗੀਆਂ, ਪੂਰਾ ਕੱਢਿਆ ਹੋਇਆ ਹੈਗਾ ਬਰੇਲੀ ਦੇ ਸੂਟ। ਤੇ ਇਹ ਬਾਜੂ ਤੇ ਮੂਹਰੀ ਸਾਰਾ ਕੁਝ ਆਊਗਾ ਵੀਰੇ। ਆਹ ਦੇਖ, ਆਹ ਕੁਆਲਿਟੀ ਚੈੱਕ ਕਰ ਮੂਹਰੀ ਤੇ, ਇੰਨੀ ਸੋਹਣੀ ਚੀਜ਼ ਹੈ।
ਬਾਈ, ਫਿਰ ਦੁਪੱਟਾ ਹਲਕਾ ਹੋਊਗਾ?
ਦੁਪੱਟਾ ਵੀ ਤੈਨੂੰ ਦਿਖਾ ਦਿੰਦਾ, ਕੱਟ ਵਰਕ ਦਾ ਦੁਪੱਟਾ ਹੈਗਾ। ਚੈੱਕ ਕਰ, ਕੱਟ ਵਰਕ ਦੇ ਦੁਪੱਟੇ ਨੇ। ਆਹ ਪੀਸ ਵੀਰੇ, ਪੂਰੀ ਮੈਂ ਕਹਿੰਦਾ ਸ਼ਾਨਦਾਰ ਆਈਟਮਾਂ ਨੇਗੀਆਂ, ਪੂਰੀਆਂ ਸ਼ਾਨਦਾਰ ਆਈਟਮਾਂ ਲਿਆਤੇ ਨੇ, ਖਜ਼ਾਨੇ ਲੱਭ ਕੇ, ਖਜ਼ਾਨੇ ਲੱਭ ਲੱਭ ਲਿਆਂਦੇ ਨੇ ਖਜ਼ਾਨੇ। ਪੂਰੀਆਂ ਸੋਹਣੀਆਂ। ਆ ਦੇਖ ਬਾਜੂ, ਪੂਰੇ ਇੱਕ ਤੋਂ ਇੱਕ, ਇੱਕ ਤੋਂ ਇੱਕ ਸੋਹਣੇ ਪੀਸ ਨੇਗੇ। ਬਾਟਮ ਵਰਕ, ਮੋਰਨੀ ਵਾਲਾ ਪੀਸ, ਪੂਰਾ ਫੁੱਲ ਹੈਵੀ। ਪੀਸ ਚੈੱਕ ਕਰ ਵੀਰੇ, ਮੈਂ ਕਹਿੰਦਾ ਖਜ਼ਾਨੇ, ਖਜ਼ਾਨੇ ਲੱਭੇ ਹੋਏ ਨੇ, ਖਜ਼ਾਨੇ। ਬਾਟਮ ਤੇ ਦੁਪੱਟਾ, ਦੁਪੱਟਾ ਵੀ ਵਰਕ ਆ, ਪੂਰੇ ਪੂਰੇ ਸੋਹਣੇ ਨੇ ਪੀਸ, ਇੱਕ ਤੋਂ ਇੱਕ ਪੀਸ ਨੇ। ਬਾਜ਼ਾਰ 'ਚ ਮਿਲਦਾ 4-5 ਹਜ਼ਾਰ ਦਾ, ਆਪਾਂ ਸਿਰਫ 1250 ਰੁਪਏ ਦੇਣਾ, ਮਤਲਬ ਕਿ 2500 ਦੇ ਦੋ। 15 ਫਰਵਰੀ ਤੱਕ ਸੇਲ ਮੇਲਾ ਲੱਗਿਆ ਰਹਿਣਾ। ਪਹੁੰਚਣਾ ਕਿੱਥੇ ਹੈ ਵੀਰੇ ਤੁਸੀਂ ਨੇ? Satguru cloth House ਤੇ। ਇਹ ਸਿਰਫ ਰੇਟ ਤੁਹਾਨੂੰ Satguru cloth House ਵਾਲੇ ਦੇ ਸਕਦੇ ਨੇਗੇ। ਕੋਲ ਬਰਮਸਿਰਾ ਮੰਦਿਰ, ਮਾਲ ਗੋਦਾਮ ਚੌਂਕ, ਰੇਲਵੇ ਸਟੇਸ਼ਨ ਦੇ ਨੇੜੇ। ਆਪਣੇ ਕੋਲ ਸਸਤੀ ਤੋਂ ਸਸਤੀ ਵੈਰਾਈਟੀਆਂ ਲੈਣ ਵਾਸਤੇ ਜਲਦੀ ਤੋਂ ਜਲਦੀ ਪਹੁੰਚੋ। ਆਫਰ ਥੋੜੇ ਟਾਈਮ ਵਾਸਤੇ ਹੀ ਹੈ ਵੀਰੇ ਇਹ। ਬਹੁਤ ਮਹਿੰਗੇ ਪੀਸ ਨੇਗੇ, ਵਾਈਟ ਕਲਰ ਤੋਂ ਸਾਰੇ ਡਾਰਕ ਕਲਰ, ਲਾਈਟ ਡਾਰਕ ਤੁਹਾਨੂੰ ਸਾਰੇ ਮਿਲਣਗੇ। ਦੇਖੋ ਵਾਈਟ ਕਲਰ, ਜਿਹੜੀ ਮੇਰੀ ਭੈਣਾਂ ਵਾਈਟ ਕਲਰ ਮੰਗਦੀਆਂ ਸੀ ਨਾ, ਵਾਈਟ ਕਲਰ ਉੱਤੇ ਵੀ ਲਿਆਂਦਾ। ਆ ਦੁਪੱਟਾ ਦੇਖੋ, ਦੁਪੱਟਾ ਚੈੱਕ ਕਰੋ ਵਾਈਟ ਕਲਰ ਦਾ, ਪੂਰਾ ਹੈ ਸ਼ਾਨਦਾਰ ਕੰਮ ਕਰਿਆ ਹੋਇਆ। ਤੇ ਹੁਣ ਤੁਹਾਨੂੰ ਦਿਖਾਉਂਦੇ ਕਮੀਜ਼। ਆ ਇੱਕ ਕੁੜਤੀ ਦੇ ਗੱਬ, ਬਹੁਤ ਸੋਹਣੀ ਆਈਟਮਾਂ ਨੇਗੀਆਂ। ਜਲਦੀ ਤੋਂ ਜਲਦੀ ਪਹੁੰਚੋ ਵੀਰੇ Satguru cloth House ਤੇ।